ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਰਾਵੀ ਦਰਿਆ ਤੇ ਸੱਕੀ ਕਿਰਨ ਨਾਲੇ ਦੇ ਪਾਣੀ ਦੀ ਲਪੇਟ ਵਿੱਚ ਆਏ ਅਨੇਕਾਂ ਪਿੰਡਾਂ ਵਿੱਚ ਜਿੱਥੇ ਪਾਣੀ ਦਾ ਪੱਧਰ ਘਟਣ ਕਾਰਨ ਆਵਾਜਾਈ ਸ਼ੁਰੂ ਹੋ ਗਈ ਹੈ ਅਤੇ ਫਸਲਾਂ 'ਚੋਂ ਪਾਣੀ ਵੀ ਸੁੱਕਿਆ ਹੈ, ਉੱਥੇ ਸਰਹੱਦੀ ਬਲਾਕ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪਿੰਡ ਨਬੀ ਨਗਰ ਨੂੰ ਦਾਖਲ ਹੁੰਦਿਆਂ ਪੰਜ ਸੜਕਾਂ ਤੇ ਅਜੇ ਵੀ ਪਾਣੀ ਵਹਿ ਰਿਹਾ ਹੈ ਅਤੇ ਸੱਕੀ ਕਿਰਨ ਨਾਲੇ ਦੇ ਪਾਣੀ ਨਾਲ ਪਿੰਡ ਦੀ ਨੱਬੇ ਫੀਸਦੀ ਝੋਨੇ ਤੇ ਬਾਸਮਤੀ ਦੀ ਫਸਲ ਤਬਾਹ ਹੋ ਚੁੱਕੀ ਹੈ। ਜਦੋਂ ਜ਼ੀਰੋ ਗਰਾਊਂਡ ਤੇ ਰਿਪੋਰਟ ਪ੍ਰਾਪਤ ਕਰਨ ਸਾਡੇ ਪੱਤਰਕਾਰ ਵੱਲੋਂ ਪਿੰਡ ਨਬੀ ਨਗਰ ਦਾ ਦੌਰਾ ਕੀਤਾ ਗਿਆ ਤਾਂ ਅਜੇ ਵੀ ਪਿੰਡ ਨੂੰ ਜਾਣ ਵਾਲੀਆਂ ਸੜਕਾਂ ਤੇ ਪਾਣੀ ਵਹਿ ਰਿਹਾ ਸੀ ਅਤੇ ਪਿੰਡ ਦੇ ਤਿੰਨ ਹਿੱਸਿਆਂ ਦੇ ਬਾਹਰ-ਬਾਰ ਖੇਤਾਂ ਵਿੱਚ ਝੋਨੇ ਤੇ ਬਾਸਮਤੀ ਦੀ ਫਸਲ ਤੋਂ ਇਲਾਵਾ ਦੋ ਦਰਜਨ ਦੇ ਕਰੀਬ ਖੇਤਾਂ ਵਿੱਚ ਕਿਸਾਨਾਂ ਵੱਲੋਂ ਬਣਾਏ ਡੇਰੇ ਪਾਣੀ ਵਿੱਚ ਡੁੱਬੇ ਹੋਏ ਸਨ, ਜਦਕਿ ਪਿੰਡਾਂ ਵਿੱਚ ਇੰਨੇ ਆਏ ਹੜ੍ਹਾਂ ਦੌਰਾਨ ਘਰਾਂ ਵਿੱਚ ਪਾਣੀ ਨਹੀਂ ਵੜਿਆ ਸੀ। ਇਸ ਮੌਕੇ ਤੇ ਪਿੰਡ ਵਾਸੀ ਅਤੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਗੁਰਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਵੀਹ ਦੇ ਕਰੀਬ ਖੇਤਾਂ ਵਿੱਚ ਬਣਾਏ ਡੇਰੇ ਅੱਠ ਤੋਂ ਦਸ ਫੁੱਟ ਤੱਕ ਪਾਣੀ ਵਿੱਚ ਡੁੱਬ ਗਏ ਹਨ ਅਤੇ ਡੇਰੇ ਦੇ ਮਾਲਕ ਕਿਸਾਨਾਂ ਨੂੰ ਕਿਸ਼ਤੀਆਂ ਰਾਹੀਂ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੇ ਹਨ ਅਤੇ ਉਹਨਾਂ ਦੀਆਂ ਜਾਨਾਂ ਬਚਾ ਰਹੇ ਹਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰਪਾਲ ਸਿੰਘ, ਬਲਾਕ ਇੰਚਾਰਜ ਆਮ ਆਦਮੀ ਪਾਰਟੀ, ਪਿੰਡ ਨਵੀਂ ਨਗਰ। ਮੈਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਮੇਰੇ ਪਿੰਡ ਦਾ ਘੱਟ ਤੋਂ ਘੱਟ ਵੀ ਛੇ ਸੱਤ ਸੌ ਰਕਬਾ ਕਿੱਲਾ ਪੈਲੀ ਹੈ ਜਿਹੜੀ, ਵੇਖੋ ਤੁਸੀਂ ਝਾਤ ਮਾਰ ਕੇ, ਬਿਲਕੁਲ ਪੰਦਰਾਂ ਦਿਨ ਹੋ ਗਏ ਨੇ, ਪਾਣੀ ਜਿੱਥੇ ਦਾ ਖਲੋਤਾ ਉੱਥੇ ਖਲੋਤਾ ਨੇ, ਬਿਲਕੁਲ ਸਾਰਾ ਰਕਬਾ ਖਰਾਬ ਹੋ ਗਿਆ। ਅਸੀਂ ਸਰਕਾਰ ਕੋਲ, ਕੋਈ ਚੰਗੀਆਂ ਸੰਸਥਾਵਾਂ ਨੇ ਉਹਨਾਂ ਕੋਲ ਪੁਰਜੋਰ ਮੰਗ ਕਰਦੇ ਹਾਂ ਕਿ ਸਾਡੀ ਸਾਡੇ ਇਲਾਕੇ ਦੀ ਸਾਰ ਲਈ ਜਾਵੇ ਤੇ ਵੱਧ ਤੋਂ ਵੱਧ ਦਾਨੀ ਸੱਜਣ ਵੀ ਅੱਗੇ ਆਉਣ, ਕਿਉਂਕਿ ਤੁਹਾਨੂੰ ਪਤਾ ਹੁਣ ਗਾਂਹ ਕਣਕ ਦਾ ਸੀਜ਼ਨ ਆ ਰਿਹਾ, ਝੋਨਾ ਤੇ ਬਿਲਕੁਲ ਬਰਬਾਦ ਹੋ ਗਿਆ, ਸੌ ਪਰਸੈਂਟ ਡੈੱਡ ਹੋ ਗਿਆ ਜੀ। ਹੁਣ ਲੋਕਾਂ ਦੀ ਪੈਲੀਆਂ 'ਚ ਮਿੱਟੀ ਚੜ੍ਹ ਗਈ ਹੈ ਦਰਿਆ ਦੇ ਪਾਣੀ ਦੀ, ਰੇਤ ਚੜ੍ਹ ਗਈ ਹੈ। ਉਹਨਾਂ ਵਾਸਤੇ ਉਹਨੂੰ ਪੱਧਰੀ ਕਰਨ ਵਾਸਤੇ ਟਰੈਕਟਰ ਵੀ ਡੀਜ਼ਲ ਚਾਹੀਦਾ, ਟਰੈਕਟਰ ਚਾਹੀਦੇ ਨੇ। ਹੁਣ ਗਾਂਹ ਕਣਕ ਦੀ ਬਿਜਾਈ ਵਾਸਤੇ ਡੀਏਪੀ ਖਾਦ ਜ਼ਰੂਰੀ ਹੈ। ਹੁਣ ਇਹ ਤੇ ਵਿਚਾਰੇ ਜਿਹੜੇ ਕਿਸਾਨ ਨੇ ਘੱਟ ਤੋਂ ਘੱਟ ਵੀ ਦਸ ਦਸ ਸਾਲ ਸਮੇਂ ਤੋਂ ਪਿੱਛੇ ਚੱਲ ਗਏ ਨੇ। ਸੋ ਅਸੀਂ ਸਰਕਾਰ ਕੋਲੋਂ, ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਕੋਲ ਪੁਰਜੋਰ ਹੱਥ ਜੋੜ ਕੇ ਮੰਗ ਕਰਦੇ ਹਾਂ ਕਿ ਸਾਡੀ ਵੀ ਇਲਾਕੇ ਦੀ ਸਾਰ ਲਈ ਜਾਵੇ। ਤੁਸੀਂ ਵੇਖੋ, ਮੇਰੇ ਪਿੰਡ ਦੀਆਂ ਛੇ ਸੜਕਾਂ ਨੇ ਸਰ, ਤੇ ਪੰਦਰਾਂ ਦਿਨ ਤੋਂ ਵਾਧਾ ਹੋ ਗਿਆ ਫਲੱਡ ਦਾ ਟਾਈਮ। ਇਸ ਟਾਈਮ ਵੀ ਪੰਜ ਸੜਕਾਂ ਬਿਲਕੁਲ ਬਲੌਕ ਨੇ, ਤੁਸੀਂ ਚੈੱਕ ਕਰ ਸਕਦੇ ਆਣ ਕੇ, ਸਿਰਫ ਇੱਕ ਸੜਕ ਚੱਲਦੀ ਹੈ ਸਾਡੀ। ਇੱਕ ਟਾਪੂ ਬਣ ਕੇ ਹੀ ਰਹਿ ਗਏ। ਹਫਤਾ ਇੱਕ ਹੀ ਕਿਸੇ ਬੰਨੇ ਨਿਕਲ ਨਹੀਂ ਸਕੇ। ਸਾਡੀਆਂ ਛੇ ਦੀਆਂ ਛੇ ਸੜਕਾਂ ਬਲੌਕ ਹੀ ਪਾਣੀ ਦੇ ਵਿੱਚ, ਇੱਕ ਪਿੰਡ ਸਾਡਾ ਟਾਪੂ ਬਣ ਕੇ ਰਹਿ ਗਿਆ ਜੀ। ਹੁਣ ਜਿੱਦਾਂ ਤੁਹਾਨੂੰ ਪਤਾ ਥੋੜਾ ਪਾਣੀ ਡਾਊਨ ਹੋ ਰਿਹਾ, ਹੁਣ ਸਮੱਸਿਆ ਬਹੁਤ ਜ਼ਿਆਦਾ ਵਧਣੀ ਹੈ।
ਤੁਸੀਂ ਜਾ ਕੇ ਸਾਡੇ ਨਾਲ ਚੈੱਕ ਕਰ ਸਕਦੇ ਹੋ, ਸਾਡੀਆਂ ਪੈਲੀਆਂ ਦੇ ਵਿੱਚ ਡੰਗਰ ਨੇ ਜਿਹੜੇ ਮਰੇ ਲੱਗੇ ਹੋਏ ਨੇ। ਅਸੀਂ ਸਭ ਤੋਂ ਪਹਿਲਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਡੰਗਰਾਂ ਨੂੰ, ਜਿਹੜੇ ਅਵਾਰਾ ਪਸ਼ੂ ਵਿਚਾਰੇ ਰੁੜ ਕੇ ਆ ਗਏ ਨੇ, ਕਿਸੇ ਦੇ ਬਾਹਰੋਂ ਡੰਗਰ ਆ ਗਏ ਨੇ, ਉਹਨਾਂ ਨੂੰ ਕਿਸੇ ਤਰੀਕੇ ਨਾਲ ਜੇਸੀਬੀ ਨਾਲ ਕੋਈ ਸੰਸਥਾ ਅੱਗੇ ਆਵੇ, ਸਰਕਾਰ ਅੱਗੇ ਆਵੇ ਕਿ ਉਹਨਾਂ ਨੂੰ ਆਪਾਂ ਪੈਲੀਆਂ 'ਚੋਂ ਹਟਾ ਕੇ ਤੇ ਕਿਤੇ ਨੱਪ ਸਕੀਏ। ਬਹੁਤ ਜ਼ਿਆਦੀ ਪ੍ਰੋਬਲਮ ਹੁਣ ਸਾਡੀ ਹੁਣ ਵਧਣ ਵਾਲੀ ਹੈ ਕਿ ਡੰਗਰਾਂ ਦੀ ਬਿਮਾਰੀ ਬਹੁਤ ਜ਼ਿਆਦੀ ਪੈਣ ਡਈ ਹੈ। ਡਾਕਟਰ ਟੀਮ ਸਾਡੀ ਹੁਣ ਆਈ ਹੈ, ਵਿਚਾਰੇ ਘਰ ਘਰ ਚੈੱਕ ਕਰਨ ਡੇ ਨੇ। ਬਸ ਸਾਡੀ ਤੇ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੀ ਸਾਰ ਲਈ ਜਾਵੇ। ਸਾਡਿਆਂ ਪਿੰਡਾਂ ਨੂੰ, ਜਿਹੜੇ ਪੰਜ ਸੱਤ ਪਿੰਡ ਨੇ, ਬਿਲਕੁਲ ਤਬਾਹ ਦੇ ਕੰਢੇ ਤੇ ਨੇ। ਸਾਡੀ ਤੇ ਫਸਲ ਸੌ ਪਰਸੈਂਟ ਡੈੱਡ ਹੋ ਚੁੱਕੀ ਹੈ। ਸੋ ਸਾਰੀਆਂ ਹੀ ਸਿੱਖ ਜਥੇਬੰਦੀਆਂ, ਸਮਾਜ ਸੇਵੀ, ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਸਾਰ ਲਈ ਜਾਵੇ ਤੇ ਆਉਣ ਵਾਲੇ ਸਮੇਂ 'ਚ ਵੀ ਸਾਡੀ ਬਾਂਹ ਫੜੀ ਜਾਵੇ, ਤਾਂ ਅਸੀਂ ਹੋ ਸਕੇ ਤਾਂ ਅਸੀਂ ਕਣਕ ਬੀਜੀਏ। ਕੀ ਪਤਾ ਜਿੱਦਾਂ ਦਾ ਪਾਣੀ ਆਉਣ ਡਿਆ, ਕਣਕ ਬੀਜੀ ਵੀ ਜਾਣੀ ਹੈ ਕਿ ਨਹੀਂ ਬੀਜੀ ਜਾਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੀਆਂ ਮੁਸੀਬਤਾਂ ਹੋਰ ਵੱਧ ਰਹੀਆਂ ਹਨ, ਕਿਉਂਕਿ ਪਾਣੀ ਨਾਲ ਜਿੱਥੇ ਫਸਲਾਂ ਬਰਬਾਦ ਹੋਣ ਕਾਰਨ ਬਦਬੂ ਮਾਰ ਰਹੀਆਂ ਹਨ, ਉੱਥੇ ਮੱਛਰ ਮੱਖੀਆਂ ਵਿੱਚ ਵਾਧਾ ਹੋਣ ਤੋਂ ਇਲਾਵਾ ਪਾਣੀ ਦੂਸ਼ਿਤ ਹੋਣ ਕਰਕੇ ਬਿਮਾਰੀਆਂ ਫੈਲਣ ਦਾ ਖਦਸ਼ਾ ਵੱਧ ਜਾਵੇਗਾ। ਉਹਨਾਂ ਨੇ ਕਿਹਾ ਕਿ ਪਾਣੀ ਨਾਲ ਉਹਨਾਂ ਦੇ ਖੇਤ ਵੀ ਪ੍ਰਭਾਵਿਤ ਹੋਏ ਹਨ ਅਤੇ ਆਉਣ ਵਾਲੇ ਦਿਨਾਂ ਵਿੱਚ ਕਣਕ ਦੀ ਬਿਜਾਈ ਕਿਸਾਨਾਂ ਲਈ ਵੱਡਾ ਸੰਕਟ ਹੈ। ਕਲਾਨੌਰ ਤੋਂ ਮਹਿੰਦਰ ਸਿੰਘ ਅਰਲੀਪੰਨ ਦੀ ਰਿਪੋਰਟ, Punjabi Jagran.